ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ ਨੌਂ ਨੌਂ ਪੰਜ ਤਿੰਨ ਨੌਂ ਦੋ ਤਿੰਨ ਨੌਂ ਚਾਰ ਪੰਜ ਤੇ।
N H A I ਦੇ ਪ੍ਰੋਜੈਕਟਾਂ ਨੂੰ ਪੂਰਾ ਕਰਨ ਦੇ ਲਈ Malerkotla ਵਿੱਚ ਜ਼ਮੀਨ ਐਕਵਾਇਰ ਕਰਨ ਦਾ ਮਾਮਲਾ ਭਖਦਾ ਨਜ਼ਰ ਆਇਆ। ਪੁਲਿਸ ਅਤੇ ਕਿਸਾਨ ਆਹਮੋ ਸਾਹਮਣੇ ਹੋ ਗਏ, ਜਿਸ ਤੋਂ ਬਾਅਦ ਪ੍ਰਸ਼ਾਸਨ ਅਤੇ ਕਿਸਾਨਾਂ ਵਿਚਾਲੇ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਦਸ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਹੈ। ਇਸ ਕਮੇਟੀ ਵਿੱਚ ਉੱਚ ਅਧਿਕਾਰੀ ਅਤੇ ਕਿਸਾਨ ਆਗੂ ਸ਼ਾਮਲ ਨੇ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਹ ਦਸ ਮੈਂਬਰੀ ਕਮੇਟੀ ਜਲਦ ਹੀ ਸਾਰੀਆਂ ਮੁਸ਼ਕਲਾਂ ਦਾ ਹੱਲ ਕੱਢੇਗੀ। ਉਹਨਾਂ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਸ਼ਾਂਤੀ ਬਣਾ ਕੇ ਰੱਖੀ ਜਾਵੇ।
ਅ, ਅੱਜ ਦੀ ਜਿਹੜੀ ਸੀਗੀ activity related to N H A I Delhi Katra Expressway, ਜਿਹੜਾ Malerkotla ਡਿਸਟ੍ਰਿਕਟ ਦੇ ਵਿੱਚ ਹੈ, ਅ, ਇਹਦੇ ਕੁਝ ਸਟ੍ਰੈਚ ਜਿਹੜਾ ਹੈਗਾ ਪੈਂਡਿੰਗ ਫॉर ਪੋਜੈਸ਼ਨ ਸੀਗਾ, ਦੀ- ਜਿਹਦੀ ਪੇਮੈਂਟ ਆਲਰੇਡੀ ਸਾਡੇ ਵੱਲੋਂ, ਐਡਮਿਨਿਸਟ੍ਰੇਸ਼ਨ ਦੇ ਵੱਲੋਂ, as per N H Act was sent to court ਤੇ ਉਹਦਾ ਜਿਹੜਾ ਪੋਜੈਸ਼ਨ ਲੌਫੁਲੀ ਲਿਆ ਗਿਆ ਸੀ। ਤੇ ਉਹ ਜਿਹੜੇ ਹੁਣ ਅ, ਜਿਹੜੇ ਉਹਦੇ ਉਹਦੇ ਵਿੱਚ ਕੁਝ ਹੋਰ ਇਸ਼ੂਜ਼ ਹੈਗੇ ਹੈ, ਤੇ ਉਹਦੇ ਲਈ ਅਸੀਂ district administration along with police administration ਇੱਕ ਕਮੇਟੀ ਬਣਾਤੀ ਹੈ, ਤੇ ਦ- ਜਿਹਦੇ ਵਿੱਚ ਲੈਂਡ ਰਿਲੇਟਡ ਇਸ਼ੂਜ਼ ਦੇ ਵਿੱਚ ਅਸੀਂ ਸਾਰੇ ਰੈਵਨਿਊ ਆਫੀਸਰਸ ਇੰਕਲੂਡਿੰਗ ਤਹਿਸੀਲਦਾਰ, ਕੰਸਰਨਡ ਕਾਨੂੰਗੋ, ਪਟਵਾਰੀ ਤੇ ਜਿਹੜਾ ਸਾਡੇ ਦਫ਼ਤਰ ਦਾ ਐਸਕੇ, ਉਹਨਾਂ ਨੂੰ ਪਾਇਆ ਹੈ। ਅ, ਇਸ ਤੋਂ ਬਾਅਦ ਜਿਹੜੇ ਹੈਗੇ ਕਿ ਜਿਹੜੇ ਟੈਕਨੀਕਲ ਇਸ਼ੂਜ਼ ਦੇਖ ਕੇ this committee will report to the executive committee, ਜਿਹਦੇ ਵਿੱਚ that is to be headed by the A D C and uh, S D M, uh, D S P, uh, S H O and uh, D R O will all be members. So ਅਸੀਂ ਇਹ ਜਿਹੜੇ ਅ, ਇਸ ਤਰ੍ਹਾਂ ਦੇ ਕੰਪਲਿਕੇਟਿਡ ਇਸ਼ੂਜ਼ ਹੈ ਜਿਹੜੇ ਆਊਟ ਆਫ ਸਾਡੇ ਰੈਵਨਿਊ ਕੋਰਟ ਜੁਰਿਸਡਿਕਸ਼ਨ ਹੈ, ਤੇ ਉਹਨਾਂ ਨੂੰ ਬੈਠ ਕੇ ਕਮੇਟੀ ਦੇਖੇਗੀ ਤੇ ਕਿਸੇ ਲੌਜੀਕਲ ਕਨਕਲੂਜਨ ਦੇ ਵਿੱਚ ਲੈ ਕੇ ਆਏਗੀ। ਤੇ ਅ, ਮੈਂ personally along with S S P Sahib we will uh, monitor, keep monitoring it, feedback ਲੈਂਦੇ ਰਵਾਂਗੇ ਤੇ ਸਾਡੀ ਕੋਸ਼ਿਸ਼ ਇਹੀ ਰਹੇਗੀ ਹੈ ਬਿਲਕੁਲ ਇਹ ਸਪੈਸੀਫਾਈਡ ਟਾਈਮ ਫਰੇਮ ਦੇ ਵਿੱਚ ਇਹ ਸਾਰੇ ਇਸ਼ੂਜ਼ ਦਾ ਹ- ਹੱਲ ਕੀਤਾ ਜਾਏ।
ਪੋਜ਼ਿਟਿਵ ਰਹੀ?
ਬਿਲਕੁਲ ਜੀ, ਮੀਟਿੰਗ ਪੋਜ਼ਿਟਿਵ ਰਹੀ ਹੈ ਤੇ ਅਸੀਂ ਮੈਂ ਦੱਸਣਾ ਚਾਹਾਂਗੀ ਕਿ ਕੁਝ ਜਿਹੜੇ ਫਾਰਮਰਸ ਹੈ ਉਹਨਾਂ ਨੂੰ ਵੀ ਨਾਲ ਕਮੇਟੀ ਦੇ ਵਿੱਚ ਅ, ਲਿਆ ਹੈ, because ਜਿਵੇਂ ਮੈਂ ਦੱਸਿਆ ਕਿ these issues are out of revenue court jurisdiction, ਤੇ ਉਹਨਾਂ ਦੀ ਹੈਲਪ ਦੇ ਨਾਲ, ਅ, ਉਹਨਾਂ ਦੀ ਸਪੋਰਟ ਕੋਆਪਰੇਸ਼ਨ ਦੇ ਨਾਲ we hope that we will ਅਸੀਂ ਜੋ ਵੀ ਇਸ਼ੂਜ਼ ਪੈਂਡਿੰਗ ਹੈ ਉਹਨਾਂ ਦਾ ਹੱਲ ਕਰ ਪਾਵਾਂਗੇ।
ਉਧਰ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਜਦ ਤੱਕ ਕਮੇਟੀ ਕੋਈ ਹੱਲ ਨਹੀਂ ਕਰਦੀ, ਉਦੋਂ ਤੱਕ ਉਹਨਾਂ ਦਾ ਮੋਰਚਾ ਜਾਰੀ ਰਹੇਗਾ।
ਮੀਟਿੰਗ ਇਹ ਚੱਲੀ ਹੈ, ਇੱਕ ਤਾਂ ਦਸ ਮੈਂਬਰੀ ਕਮੇਟੀ ਬਣਾਈ ਹੈ ਜਿਹੜੇ ਉਹ ਮਾਮਲੇ ਰਹੇ ਉਹਨਾਂ ਨੂੰ ਨਿਪਟਾਉਣ ਵਾਸਤੇ। ਦੂਜਾ ਇਹ ਹੈ ਵੀ ਆਪਣਾ ਮੋਰਚਾ ਚੱਲੂਗਾ ਤੇ ਪ੍ਰਸ਼ਾਸਨ ਜਦੋਂ ਤੱਕ ਇਹ ਕਮੇਟੀ ਦਾ ਨਿਪਟਾਰਾ ਨਹੀਂ ਕਰਦੀ ਉਦੋਂ ਤੱਕ ਜਿਹੜਾ ਮੋਰਚਾ ਚੱਲੂਗਾ। ਜਦ ਨਿਪਟਾਰਾ ਹੋ ਗਿਆ ਗੱਲ ਨਿਬੜ- ਉਦੋਂ ਗੱਲ ਉਦੋਂ ਬਾਅਦ ਹੀ ਨਿਪਟੂ।
ਸਹਿਮਤੀ ਬਣੀ ਹੈ ਪੈਸੇ ਦਾ?
ਸਹਿਮਤੀ ਪੈਸਿਆਂ ਦੀ ਤਾਂ ਸਹਿਮਤੀ ਪਹਿਲਾਂ ਹੀ ਸੀ। ਹੁਣ ਤਾਂ ਗੱਲ ਇਹ ਸੀ ਵੀ ਪਰਿਵਾਰਾਂ ਦੇ ਵਿੱਚ ਜਿਵੇਂ ਭਾਈਚਾਰੇ ਬੰਟਵਾਰੇ ਦਾ ਹੁੰਦਾ ਹੈ, ਉਹ ਡਿਸਪਿਊਟ ਸੀ। ਉਹ ਡਿਸਪਿਊਟ ਕਮੇਟੀ ਬਹਿ ਕੇ ਉਹਦਾ ਹੱਲ ਹੈ ਜਿਹੜਾ ਉਹ ਕਰੂਗੀ। ਉਹ ਉਹਦੇ ਵਾਸਤੇ ਜਿਹੜਾ ਸਮਾਂ ਹੈ, ਇੱਕ ਦੋ ਦਿਨ ਚ ਪ੍ਰਸ਼ਾਸਨ ਵੀ ਜ਼ੋਰ ਲਾਊਗਾ, ਅਸੀਂ ਵੀ ਸਹਿਯੋਗ ਦੇਵਾਂਗੇ ਉਹਦਾ ਪੂਰਾ, ਤਾਂ ਕਿ ਛੇਤੀ ਨਿਪਟਾਰਾ ਕੀਤਾ ਜਾ ਸਕੇ।
ਸਹਿਯੋਗ ਕਰਾਂਗੇ,
ਟਾਈਮ ਬਾਉਂਡ ਹੋਇਆ ਜੀ ਉਸ ਤੱਕ?
ਟਾਈਮ ਬਾਉਂਡ ਨਹੀਂ ਹੋਇਆ।
ਸ਼ਾਮ ਸਵੇਰ ਦਾ ਹੈਗਾ ਜੀ ਟਾਈਮ।
ਬਸ ਕੱਲ੍ਹ ਨੂੰ ਦਸ ਵਜੇ ਮੀਟਿੰਗ ਰੱਖਾਂਗੇ।
ਨਹੀਂ, ਇਹ ਮੋਰਚਾ ਆਪਣੀ ਮੀਟਿੰਗ ਹੋਊਗੀ ਜਾਂ ਪ੍ਰਸ਼ਾਸਨ ਨਾਲ ਮੀਟਿੰਗ ਹੋਊਗੀ?
ਪ੍ਰਸ਼ਾਸਨ ਤੇ ਅਸੀਂ ਮੀਟਿੰਗ ਕਰਨ ਤੋਂ ਬਾਅਦ ਜਿਹੜੇ ਉਹ ਬੰਦੇ ਉਹਨੂੰ ਬੁਲਾ ਕੇ ਉਹਨਾਂ ਦੀ ਸਹਿਮਤੀ ਬਣਾਉਣ ਵਾਸਤੇ ਜਿਹੜੇ ਕੋਸ਼ਿਸ਼ ਹੈ ਉਹ ਕਰਾਂਗੇ।
ਲੱਗਦਾ ਪ੍ਰਧਾਨ ਜੀ ਨੇੜੇ ਲੱਗ ਜੂ ਕਰੋ ਗੱਲ?
ਦੇਖੋ, ਅਸੀਂ ਸਾਡੇ ਪਾਸੋਂ ਪੂਰੀ ਕੋਸ਼ਿਸ਼ ਕਰਾਂਗੇ, ਬਾਕੀ ਸਮਾਂ ਤੋਂ ਪਹਿਲਾਂ ਕੋਈ ਗੱਲ ਕਹਿਣੀ ਉਹ ਠੀਕ ਨਹੀਂ ਹੁੰਦੀ।
ਨਹੀਂ, ਮੋਰਚਾ ਲੱਗਿਆ ਰਹੂ?
ਹਾਂਜੀ, ਬਿਲਕੁਲ ਲੱਗਿਆ ਰਹੂਗਾ।
ਮੋਰਚਾ ਜਿੱਥੇ ਸਾਡਾ ਪਹਿਲਾ ਮੋਰਚਾ ਲੱਗਿਆ ਹੋਇਆ ਸੀਗਾ, ਉੱਥੇ ਮੋਰਚਾ ਸਾਡਾ ਜਾਰੀ ਰਹੂਗਾ। ਪ੍ਰਸ਼ਾਸਨ ਨਾਲ ਸਾਡੀ ਗੱਲ ਹੋਈ ਆ, ਬਹੁਤ ਸਲੀਕੇ ਨਾਲ ਗੱਲਬਾਤ ਹੋਈ ਹੈਗੀ ਆ। ਜਣੀ ਜਿੱਥੇ ਸਾਡਾ ਮੋਰਚਾ ਪਹਿਲਾਂ ਚੱਲਦਾ ਸੀਗਾ, ਉੱਥੇ ਮੋਰਚਾ ਚੱਲਦਾ ਰਹੂਗਾ। ਪ੍ਰਸ਼ਾਸਨ ਉੱਥੋਂ ਸਾਰਾ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਉੱਥੋਂ ਹਟਾਉਣਗੇ, ਕਿਉਂਕਿ ਸਾਡਾ ਅਸੀਂ ਮੋਰਚਾ ਉੱਥੇ ਲੈ ਗਏ ਸੀਗੇ ਤਾਂ ਜਿੱਥੇ ਸਾਡਾ ਪਹਿਲਾ ਮੋਰਚਾ ਉੱਥੇ ਲੱਗਿਆ ਰਹੂਗਾ। ਜਿੰਨੀ ਦੇਰ ਇਹਦਾ ਕੋਈ ਨਿਪਟਾਰਾ ਨਹੀਂ ਹੁੰਦਾ, ਉਨੀ ਦੇਰ ਉੱਥੇ ਕੋਈ ਕੰਮ ਨਹੀਂ ਚੱਲੂਗਾ। ਇਹ ਪ੍ਰਸ਼ਾਸਨ ਵੱਲੋਂ ਸਾਨੂੰ ਵਿਸ਼ਵਾਸ ਦਵਾਇਆ। ਇਧਰੋਂ ਜੋ ਕੋਈ ਇਧਰੋਂ ਕਮੇਟੀ ਵੱਲੋਂ ਸਾਡੇ ਵੱਲੋਂ ਸਹਿਯੋਗ ਦੀ ਲੋੜ ਆ, ਉਹ ਅਸੀਂ ਸਹਿਯੋਗ ਇਧਰੋਂ ਕਰਾਂਗੇ। ਇਸ ਕਰਕੇ ਇੱਕ ਦੋ ਦਿਨਾਂ 'ਚ ਕਹਿੰਦੇ ਹੈਗੇ ਨੇ, ਫਿਰ ਇਹ ਆਉਣ ਵਾਲੇ ਦਿਨਾਂ 'ਚ ਅਸੀਂ ਸੂਬਾ ਕਮੇਟੀ ਨਾਲ ਵੀ ਸਾਰੀ ਨਾਲ ਗੱਲਬਾਤ ਆ ਜਿਹੜੀ ਸਾਂਝੀ ਕਰਾਂਗੇ। ਉਹ ਸਾਡੀ ਗੱਲਬਾਤ ਇੱਥੇ ਨਿਬੜਦੀ ਆ ਵੀ ਉਨੀ ਦੇਰ ਕੋਈ ਕੰਮ ਨਹੀਂ ਚੱਲੂਗਾ ਜਿੰਨੀ ਦੇਰ ਇਹਦਾ ਕੋਈ ਮਸਲਾ ਹੱਲ।